ਉਹ ਉਹਦੀ ਗੱਲਬਾਤ ਹੋ ਗਈ ਹੈ ਜੀ। ਜਿਹੜੀਆਂ ਪ੍ਰੋਬਲਮ ਸੀਗੀਆਂ ਸਾਰੀਆਂ ਨਾ ਜੀ, ਚਾਹੇ ਉਹ ਲੇਬਰ ਯੂਨੀਅਨ ਦੀ ਸੀ, ਟਰੱਕ ਯੂਨੀਅਨ ਦੀ ਸੀ, ਅਸੀਂ ਜਿਹੜੀਆਂ ਪ੍ਰੋਬਲਮ ਆ ਸਾਰੀਆਂ ਸੌਰਟ ਆਊਟ ਕਰ ਲਈਆਂ। ਉਹਦੇ 'ਚ ਇਸ਼ੂ ਇਹ ਆ ਗਿਆ ਵੀ ਜਿਵੇਂ ਮੈਂ ਸਮਾਣੇ ਗਿਆ ਸੀ, ਉੱਥੇ ਬਾਰਾਂ ਸੌ ਗੱਡੀਆਂ ਸੀ, ਚਾਰ ਸੌ ਰਹਿ ਗਿਆ ਟਰੱਕ ਉੱਥੇ ਨਾ ਜੀ। ਜਿਹੜਾ ਇਹਨਾਂ ਦੀਆਂ ਸੈਂਟਰ ਗੌਰਮੈਂਟ ਦੀਆਂ ਪੋਲਿਸੀਜ਼ ਹੈ, ਚਾਹੇ ਉਹ ਟੋਲ ਪਲਾਜ਼ਾ ਹੈਗੇ ਆ ਜੀ ਜਾਂ ਇਹਨਾਂ 'ਤੇ ਹੋਰ ਜਿੰਨੇ ਵੀ ਟੈਕਸਸ ਆ, ਇੰਸ਼ੋਰੈਂਸ ਬਹੁਤ ਮਹਿੰਗੀ ਹੋ ਗਈ ਆ, ਮਤਲਬ ਡੀਜ਼ਲ ਬਹੁਤ ਮਹਿੰਗਾ ਹੋ ਗਿਆ। ਸੋ ਇਹ ਜਿਹੜਾ ਮਤਲਬ ਟਰੱਕਾਂ ਦਾ ਧੰਦਾ ਨਾ ਲਾਹੇਵੰਦ ਰਿਹਾ ਹੀ ਨਹੀਂ, ਮਤਲਬ ਬਚਦੇ ਕੁਛ ਨਹੀਂ ਵਿਚਾਰਿਆਂ ਨੂੰ। ਜੇ ਉਹ ਇੱਕ ਬੰਬੇ ਦਾ ਜਾਂ ਆਪਣੇ ਦਾ ਮੁੰਬਈ ਦਾ ਜਾਂ ਗੁਹਾਟੀ ਦਾ ਚੱਕਰ ਲਾ ਕੇ ਆਉਂਦੇ ਆ ਨਾ ਜੀ, ਪੰਜਾਹ ਪੰਜਾਹ ਹਜ਼ਾਰ ਰੁਪਈਆ ਟੋਲ ਟੈਕਸ ਪੈ ਜਾਂਦਾ ਉਹਨਾਂ ਨੂੰ, ਮਤਲਬ ਉਹਨਾਂ ਕੋਲ ਟਾਇਰ ਪਵਾਉਣ ਦੇ ਪੈਸੇ ਨਹੀਂ ਹੁੰਦੇ। ਸੋ ਉਹ ਜਿਹੜੀਆਂ ਸਾਰੀਆਂ ਸੈਂਟਰ ਨਾਲ ਰਿਲੇਟਡ ਪ੍ਰੋਬਲਮਸ ਆ, ਉਹ ਇਸੇ ਤਰ੍ਹਾਂ ਜਿਹੜਾ ਲੇਬਰ ਦਾ, ਲੇਬਰ ਰੇਟਸ ਦਾ ਹੈਗਾ, ਜਿਹੜੇ ਲੇਬਰ ਵਾਲੇ ਆ ਵਿਚਾਰੇ ਜੇ ਉਹ ਕੰਮ ਕਰਦੇ ਉਹਨਾਂ ਨੂੰ ਪੈਸੇ ਨਿਗੂਣੇ ਮਿਲਦੇ ਆ, ਠੇਕੇਦਾਰਾਂ ਨੂੰ ਦਿੰਦੇ ਆ, ਉਹ ਫਿਰ ਕੰਪਲੈਕਸ ਹੋ ਜਾਂਦਾ। ਅਤੇ ਜੇ ਉਹ ਕੰਮ ਜਿਹੜਾ ਹੈਗਾ ਅਡਾਨੀ ਅੰਬਾਨੀ ਨੂੰ ਦੇਣਾ ਸਾਈਲੋ ਬਣਾ ਕੇ, ਫਿਰ ਪੈਸੇ ਕਈ ਗੁਣਾ ਦਿੰਦੇ ਆ, ਪੈਸੇ ਦਿੰਦੇ ਵੀ ਐਡਵਾਂਸ ਆ ਇਹ। ਸੋ ਆੜ੍ਹਤੀਏ ਹੈਗੇ ਆ ਜੀ, ਉਹਨਾਂ ਨੂੰ ਢਾਈ ਪਰਸੈਂਟ ਹੁੰਦਾ ਸੀ ਉਹਨਾਂ ਦਾ ਮਿਹਨਤਾਨਾ, ਉਹ ਘਟਾ ਕੇ ਪੌਣੇ ਦੋ ਪਰਸੈਂਟ ਕਰਤਾ ਜੀ। ਮਤਲਬ ਬਾਕੀ ਸਾਰੇ ਖਰਚੇ ਵਧੇ, ਉਹਨਾਂ ਦੇ ਖਰਚੇ ਵੱਧ ਗਏ, ਬਟ ਸਰਕਾਰ ਨੇ ਜਿਹੜਾ ਸੀਗਾ ਸੈਂਟਰ ਦੀ ਗੌਰਮੈਂਟ ਨੇ ਉਹਨਾਂ ਦਾ ਜਿਹੜਾ ਸੀਗਾ ਸ਼ੇਅਰ ਜਿਹੜਾ ਘੱਟ, ਉਹਨਾਂ ਨੂੰ ਜਿਹੜੇ ਸਰਵਿਸ ਚਾਰਜਿਸ ਮਿਲਦੇ ਸੀਗੇ ਉਹ ਘਟਾ ਦਿੱਤੇ ਜੀ। ਮਤਲਬ
ਆੜ੍ਹਤੀ ਕਹਿੰਦੇ ਸਾਡੇ ਤੇ ਇਹਦਾ ਖਮਿਆਜਾ ਪੈ ਰਿਹਾ ਜੀ, ਕਿਵੇਂ ਬਚ ਕਰ
ਮੈਂ ਉਹੀ ਕਹਿ ਰਿਹਾ, ਤੁਹਾਨੂੰ ਦੱਸ ਰਿਹਾ ਜੀ, ਆੜ੍ਹਤੀਆਂ ਨੂੰ ਮਿਲਦੇ ਪਹਿਲਾਂ ਢਾਈ ਪਰਸੈਂਟ ਮਿਲਦਾ ਸੀਗਾ ਜੀ, ਹੁਣ ਉਹ ਪੌਣੇ ਦੋ ਪਰਸੈਂਟ ਕਰਤਾ, ਕੱਟ ਲਾ ਤਾ ਆੜ੍ਹਤੀਆਂ ਦੇ ਉੱਤੇ। ਆੜ੍ਹਤੀਆਂ ਦੇ ਕੱਟ ਹੈ ਜੀ, ਲੇਬਰ ਵਾਲਿਆਂ 'ਤੇ ਕੱਟ ਹੈ, ਟਰੱਕ ਵਾਲਿਆਂ ਦੇ ਉੱਤੇ ਟੋਲ ਟੋਲ ਟੈਕਸ ਉਹਨਾਂ ਨੂੰ ਬਹੁਤ ਪੈਂਦਾ, ਤੇਲ ਬਹੁਤ ਮਹਿੰਗਾ ਹੋ ਗਿਆ, ਇੰਸ਼ੋਰੈਂਸ ਬਹੁਤ ਮਹਿੰਗੀ ਹੋ ਗਈ ਹੈ। ਸੋ ਸਾਰੇ ਜਿੰਨੇ ਵੀ ਇਹ ਜਿਹੜੇ ਮਿਹਨਤ ਕਸ਼ ਆ ਨਾ ਜੀ, ਸਭ ਦਾ ਧੂੰਆਂ ਕੱਢਤਾ ਕੇਂਦਰ ਸਰਕਾਰ ਨੇ। ਇਸੇ ਕਰਕੇ ਇਲੈਕਸ਼ਨ ਲੜ ਰਹੇ ਹਾਂ ਜੀ, ਇਹ ਸਾਰਾ ਕੁਛ ਠੀਕ ਕਰਾਂਗੇ ਉੱਥੇ ਜਾ ਕੇ। Punjab ਦੇ ਪੈਸੇ ਰੋਕੇ ਹੋਏ ਸਾਢੇ ਅੱਠ ਹਜ਼ਾਰ ਕਰੋੜ, ਮੰਡੀ ਬੋਰਡ ਦੇ ਪੈਸੇ ਰੋਕੇ ਹੋਏ ਆ, ਮੰਡੀਆਂ ਦੇ ਵਿੱਚ ਪੀਣ ਲਈ ਸਾਫ਼ ਪਾਣੀ, ਉਹਨਾਂ ਦੀਆਂ ਫੜਾਂ ਠੀਕ ਕਰਨ ਵਾਲੀਆਂ, ਸ਼ੈੱਡ ਬਣਾਉਣ ਵਾਲੇ ਆ, ਉਹਨਾਂ ਨੇ ਸਾਡੇ ਪੈਸੇ ਰੋਕੇ ਹੋਏ ਜੀ। ਦੋ ਪਿਛਲੇ ਦੋ ਸਾਲ ਦੇ ਵੀ ਰੋਕੇ ਹੋਏ ਆ, ਵਿੱਚ ਆਹ ਵੀ ਐਡ ਕਰ ਲਈਏ, ਦਸ ਬਾਰਾਂ ਹਜ਼ਾਰ ਕਰੋੜ ਆ। ਮੈਂ ਉਹੀ ਲੈਣ ਜਾ ਰਿਹਾ ਜੀ, ਉਹ ਲੈ ਕੇ ਆਵਾਂਗੇ ਔਰ ਸਾਰੇ ਕੰਮ ਕਰਾਵਾਂਗੇ। ਪਿੰਡਾਂ ਦੀਆਂ ਸੜਕਾਂ ਬਣਾਵਾਂਗੇ, ਪਿੰਡ ਤੋਂ ਲੈ ਕੇ ਮੰਡੀ ਤੱਕ ਸੜਕ ਬਣਾਵਾਂਗੇ ਔਰ ਮੰਡੀਆਂ ਦਾ ਜਿਹੜਾ ਬੁਨਿਆਦੀ ਢਾਂਚਾ ਸਾਰਾ ਕਰਾਂਗੇ। ਇਸੇ ਤਰ੍ਹਾਂ ਜਿਹੜੇ ਜਿਹੜੇ ਟਰੱਕ ਯੂਨੀਅਨ ਵਾਲੇ, ਉਹਨਾਂ ਨਾਲ ਬੈਠ ਕੇ ਗੱਲ ਕਰਾਂਗੇ ਜੀ, ਟਰੱਕਾਂ ਵਾਲਿਆਂ ਨਾਲ, ਆੜ੍ਹਤੀਆਂ ਨਾਲ ਗੱਲ ਕਰਾਂਗੇ। ਤੁਸੀਂ ਕਿਸੇ ਦਾ ਘਟਾ ਥੋੜ੍ਹੀ ਸਕਦੇ ਹੋ ਜੀ, ਮਤਲਬ ਢਾਈ ਪਰਸੈਂਟ ਤੋਂ ਪੌਣੇ ਦੋ ਪਰਸੈਂਟ 'ਤੇ ਲਿਆਏ ਅਤੇ ਖਰਚੇ ਵੱਧ ਗਏ ਉਹਨਾਂ ਦੇ ਜੀ। ਉਹਨਾਂ ਨੇ ਜੇ ਜਦੋਂ ਇੱਕ ਵਾਰੀ ਅਨਾਜ ਤੁਲ ਗਿਆ, ਭਰਿਆ ਗਿਆ, ਜਿਵੇਂ ਅਸੀਂ ਟੋਲ ਪਲਾਜ਼ਾ ਚੱਕਿਆ ਜੀ, ਜਿਹਦੀ ਜਿਹਦੀ ਬੁਨਿਆਦ ਖਤਮ ਹੋਈ ਜਾਂਦੀ ਆ ਉਹ ਚੱਕੀ ਜਾਂਦੇ ਆ। ਕੇਂਦਰ ਵਾਲੇ ਜਿਹੜੇ ਜਿਹੜੇ ਸੈਂਟਰ ਦੇ ਵੀ ਜਿਹੜੇ ਜਿਹੜੇ ਨੈਸ਼ਨਲ ਹਾਈਵੇ 'ਤੇ ਹੈਗੇ ਆ, ਉਹ ਵੀ ਚੱਕਾਂਗੇ ਜੀ। ਮੈਂ ਇਸੇ ਕਰਕੇ ਜਾ ਰਿਹਾ ਪਾਰਲੀਮੈਂਟ ਦੇ ਵਿੱਚ ਵੀ ਅਸੀਂ ਸਾਰੇ ਇਕੱਠੇ ਹੋ ਕੇ, ਜਦੋਂ ਸਾਡੀਆਂ ਤੇਰਾਂ ਸੀਟਾਂ ਆ ਗਈਆਂ, ਅਸੀਂ ਆਪਣੀ ਸਰਕਾਰ ਬਣਾ ਲਈ। ਤੁਸੀਂ ਦਰਬਾਰ ਸਾਹਿਬ ਮੱਥਾ ਟੇਕਣ ਜਾਣਾ ਜੀ, ਛੇ ਟੋਲ ਪਲਾਜ਼ਾ ਪੈਂਦੇ ਆ ਜੀ, ਮਜ਼ਾਕ ਹੈ ਜੀ। ਮਤਲਬ ਨਾ ਕੀ ਮਤਲਬ ਹੋਇਆ ਛੇ ਟੋਲ ਪਲਾਜ਼ਾ ਦਾ, ਫਿਰ ਰੋਡ ਟੈਕਸ ਕਾਹਦੇ ਵਾਸਤੇ ਆ? ਸੋ ਜਿਹੜੀ ਡਬਲ ਟੈਕਸੇਸ਼ਨ ਹੈ ਜੀ, ਆਮ ਬੰਦਿਆਂ 'ਤੇ ਟੈਕਸੇਸ਼ਨ ਹੈ। ਜਿਹੜੇ ਤੁਹਾਡੇ ਵੱਡੇ ਵੱਡੇ ਅਡਾਨੀ ਅੰਬਾਨੀ ਆ, ਉਹ ਬਾਈ ਪਰਸੈਂਟ ਟੈਕਸ ਦੇ ਰਹੇ ਆ। ਆੜ੍ਹਤੀਆ, ਡਾਕਟਰ, ਟੀਚਰ, ਅਸੀਂ ਸਾਰੇ ਤੀਹ ਤੀਹ ਪਰਸੈਂਟ ਦੇ ਰਹੇ ਹਾਂ ਜੀ ਮਤਲਬ ਨਾ। ਅਤੇ ਉਹਨਾਂ ਨੂੰ ਡੇਢ ਲੱਖ ਕਰੋੜ ਤਾਂ ਇਹਨਾਂ ਨੇ ਉੱਥੇ ਬੈਨੀਫਿਟ ਦੇ ਦਿੱਤਾ ਉਹਨਾਂ ਨੇ, ਵੱਡੇ ਵੱਡੇ ਜਿਹੜੇ ਬਿਜ਼ਨਸਮੈਨ ਆ। ਮਤਲਬ ਉਲਟਾ ਹੈ, ਸਾਰੇ ਦੁਨੀਆ ਦੇ ਕਾਨੂੰਨ ਉਲਟਾ ਹੈ ਜੀ। ਜਿਹੜਾ ਵੱਡਾ ਬਿਜ਼ਨਸਮੈਨ ਹੈ, ਜਿੰਨਾ ਅਮੀਰ ਆ ਉਨਾ ਜ਼ਿਆਦਾ ਟੈਕਸ। ਇੱਥੇ ਗਰੀਬ ਨੂੰ ਟੈਕਸ ਹੈ ਜੀ, ਇੱਥੇ ਅਮੀਰ ਨੂੰ ਟੈਕਸ ਨਹੀਂ, ਇੱਥੇ ਅਮੀਰਾਂ ਨੂੰ ਛੋਟਾਂ ਹੈਗੀਆਂ ਜੀ। ਉਹ ਦੇ ਦਿੱਤਾ ਉਹਨਾਂ ਨੂੰ, ਇਨਕਮ ਟੈਕਸ ਦੀ ਛੋਟ ਦੇ ਦਿੱਤੀ, ਪ੍ਰੋਡਕਟੀਵਿਟੀ ਲਿੰਕਡ ਇਨਸੈਂਟਿਵ ਦੇ ਦਿੱਤਾ ਉਹਨਾਂ ਨੂੰ, ਉਹਨਾਂ ਦੇ ਉਹਨਾਂ ਦੇ ਕਰਜ਼ੇ ਮਾਫ ਕਰਤੇ ਜੀ। ਮਤਲਬ ਉਹਨਾਂ ਨੂੰ ਕੁੱਲ ਮਿਲਾ ਕੇ ਜਿਹੜਾ ਹੈਗਾ ਜੀ ਉਹ ਵੀਹ ਪੱਚੀ ਲੱਖ ਜਾਂ ਇਸ ਤੋਂ ਵੀ ਵੱਧ ਕਰੋੜ ਦਾ ਜਿਹੜਾ ਫਾਇਦਾ ਬੈਨੀਫਿਟ ਦੇ ਚੁੱਕੀ ਹੈ ਮੋਦੀ ਸਰਕਾਰ ਦਸ
ਸੁਪਰੀਮ ਕੋਰਟ ਵੱਲੋਂ ਈਵੀਐਮ ਤੇ ਵੀਵੀਪੈਟ ਦਾ ਜਿਹੜਾ ਖਾਰਜ ਕਰਤੀ ਪਟੀਸ਼ਨ, ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਉਹਦੇ 'ਚ ਉਹਨਾਂ ਨੇ ਖਾਰਜ ਤਾਂ ਕੀਤੀ ਆ, ਬਟ ਉਹਨਾਂ ਨੇ ਜਿਹੜੇ ਪੁਆਇੰਟਸ ਜਿਹੜੇ ਰੇਜ਼ ਕੀਤੇ ਆ, ਕਿਉਂਕਿ ਹੁਣ ਜਦੋਂ ਇਲੈਕਸ਼ਨ ਚੱਲਦੀ ਪਈ ਆ, ਜੇ ਸੈਕਿੰਡ ਫੇਜ਼ ਦੀਆਂ ਵੋਟਾਂ ਵੀ ਅੱਜ ਪੈ ਗਈਆਂ ਨਾ ਜੀ, ਸੋ ਇਸ ਵੇਲੇ ਮਤਲਬ ਜਿਹੜਾ ਹੈਗਾ ਉਹ ਉਸ ਤਰ੍ਹਾਂ ਇੰਟਰਵੀਨ ਕਰਨਾ। ਬਟ ਇਹਦੇ ਨਾਲ ਜਿਹੜਾ ਲੋਕਾਂ ਨੂੰ ਮੈਂ ਅਪੀਲ ਕਰਦਾ ਜੀ, ਤੁਸੀਂ ਕਿੰਨੀ ਹੇਰਾਫੇਰੀ ਕਰਨਗੇ ਜੀ, ਪੰਜ ਪਰਸੈਂਟ ਦਸ ਪਰਸੈਂਟ, ਤੁਸੀਂ ਸਾਨੂੰ ਵੋਟਾਂ ਹੀ ਸੱਤਰ ਪਰਸੈਂਟ ਪਾ ਦਿਓ ਜੀ, ਗੱਲ ਹੀ ਖਤਮ ਹੋ ਜਾਏ, ਟਾਂਟਾ ਖਤਮ ਕਰੋ ਇਸ ਵਾਰੀ। ਅਗਲੀ ਵਾਰੀ ਅਸੀਂ ਅਸੀਂ ਸਾਡੀ ਸਰਕਾਰ ਬਣ ਜਾਣੀ, ਅਸੀਂ ਸਾਰਾ ਸਿਸਟਮ ਠੀਕ ਕਰ ਦਾਂਗੇ, ਟਰਾਂਸਪੇਰੈਂਟ ਕਰ ਦਾਂਗੇ। ਸੋ ਇਸ ਵਾਰੀ ਲੋਕ ਵੱਧ ਵੋਟਾਂ ਪਾਉਣ, ਸੁਚੇਤ ਰਹੋ। ਜਦੋਂ ਤੁਸੀਂ ਜਿਹੜਾ ਬਟਨ ਦੱਬਦੇ ਆ, ਦੇਖੋ ਵੀ ਉਹੀ ਝਾੜੂ ਦੱਬਿਆ ਅਤੇ ਝਾੜੂ 'ਤੇ ਮੋਹਰ ਮਤਲਬ ਉਹਦੇ ਪ੍ਰਿੰਟ ਹੋਇਆ ਔਰ ਵਿੱਚ ਗਿਰ ਗਈ ਆ, ਮਤਲਬ ਇਹ ਤਿੰਨੋਂ ਚੀਜ਼ਾਂ ਇੰਪੋਰਟੈਂਟ ਆ ਜੀ। ਜਿਹੜਾ ਬਟਨ ਦੱਬਿਆ ਜੀ ਉਹੀ ਪ੍ਰਿੰਟ ਹੋਈ ਆ ਔਰ ਨੀਚੇ ਗਿਰ ਗਈ ਆ ਉਹ, ਫਿਰ ਮਤਲਬ ਇੰਨਾ ਕੁ ਵੀ ਕਰ ਲਈਏ ਆਪਾਂ। ਔਰ ਵੱਧ ਤੋਂ ਵੱਧ ਵੋਟਾਂ ਪਾ ਦਿਓ, ਵੋਟਾਂ ਵੱਧ ਪਾ ਦਿਓ ਜੀ, ਗੱਲ ਖਤਮ ਕਰੋ ਯਾਰ।
ਤੁਹਾਡਾ ਚੋਣ ਪ੍ਰਚਾਰ ਕਿਸ ਤਰ੍ਹਾਂ ਚੱਲਦਾ?
ਬਹੁਤ ਵਧੀਆ ਚੱਲਦਾ ਜੀ। ਦੇਖੋ, ਮੈਂ ਮੈਂ ਦਾਅਵੇ ਨਾਲ ਕਹਿ ਸਕਦਾ ਜੀ, ਪਟਿਆਲੇ ਦੇ ਵਿੱਚ ਇੱਕੋ ਕੈਂਡੀਡੇਟ ਆ ਜਿਹੜੇ ਰੋਜ਼ ਦੀਆਂ ਪੰਦਰਾਂ ਪੰਦਰਾਂ ਵੀਹ ਵੀਹ ਮੀਟਿੰਗਸ ਕਰ ਰਿਹਾ।
ਚਰਨਜੀਤ ਦੇ ਵਿਵਾਦਤ ਪੋਸਟਰ ਲੱਗੇ ਨੇ, ਕੀ ਕਹਿਣਾ ਚਾਹੁੰਦੇ ਹੋ? ਵੀ ਕਹਿੰਦੇ ਵੀ ਵੋਟ ਨਾ ਪਾਓ ਚਰਨਜੀਤ ਚੰਨੀ, ਚਰਨਜੀਤ ਚੰਨੀ ਦੇ ਵਿਵਾਦਤ।
ਹਾਂਜੀ, ਚਰਨਜੀਤ ਚੰਨੀ, ਦੇਖੋ ਇੱਕ ਤਾਂ ਚਰਨਜੀਤ ਚੰਨੀ ਸਾਬਕਾ ਮੁੱਖ ਮੰਤਰੀ ਹੈ ਜੀ, ਉਹਨਾਂ ਨੂੰ ਮੈਂ ਕਹੂੰਗਾ ਵੀ ਉਹਨਾਂ ਦੀ ਬੋਲਬਾਣੀ ਠੀਕ ਹੋਣੀ ਚਾਹੀਦੀ ਹੈ। ਉਹਨਾਂ ਦੀ ਬੋਲਬਾਣੀ ਬਹੁਤ ਮਾੜੀ ਹੈ। ਤੁਸੀਂ ਇਲੈਕਸ਼ਨਾਂ ਤਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ, ਲੇਕਿਨ ਜਿਹੜਾ ਬੰਦਾ ਇੱਕ ਮੁੱਖ ਮੰਤਰੀ ਰਹਿ ਚੁੱਕਿਆ ਹੋਵੇ ਪੰਜਾਬ ਦਾ, ਉਹਦੀ ਬੋਲਬਾਣੀ ਅੱਛੀ ਹੋਣੀ ਚਾਹੀਦੀ ਹੈ। ਔਰ ਬਾਕੀਆਂ ਦੀ ਵੀ ਮੈਂ ਕਹੂੰਗਾ ਬੋਲਬਾਣੀ ਅੱਛੀ ਰਹਿਣੀ ਚਾਹੀਦੀ ਹੈ, ਮਤਲਬ ਉਹਨਾਂ ਨੂੰ ਆਪ ਨੂੰ ਨੁਕਸਾਨ ਹੋਏਗਾ ਜੀ। ਚਰਨਜੀਤ ਚੰਨੀ ਨੇ, ਸਾਬਕਾ ਮੁੱਖ ਮੰਤਰੀ ਨੇ ਕੀ ਕੀਤਾ? ਉਹਨਾਂ ਨੇ ਜਿਹੜੀ ਜਲੰਧਰ ਦੀ ਜਿਹੜੀ ਹੈਗੀ ਆ ਨਾ ਜੀ ਕਾਂਗਰਸ ਪਾਰਟੀ ਨੂੰ ਖੇਰੋਂ ਖੇਰੋਂ ਕਰਤਾ, ਉਹਨਾਂ ਨੇ ਟੋਟੇ ਟੋਟੇ ਕਰਤੇ। ਉਹ ਆਪ ਵੀ ਹਾਰਨਗੇ, ਕਾਂਗਰਸ ਨੂੰ ਵੀ ਲੈ ਪੈਣਗੇ। ਸੋ ਇਸੇ ਤਰ੍ਹਾਂ ਤੁਹਾਡਾ ਪਟਿਆਲੇ ਦੇ ਵਿੱਚ ਉਹਨਾਂ ਦਾ ਹਾਲ ਹੈ ਜੀ। ਮਤਲਬ ਨਾ ਇਹ ਲਾਸਟ ਮਿੰਟ 'ਤੇ ਪੈਰਾਸ਼ੂਟ ਕੈਂਡੀਡੇਟ ਆ, ਤੁਸੀਂ ਦੇਖ ਲਓ ਰਾਜਪੁਰੇ 'ਚ ਕੀ ਹੋਇਆ, ਮਤਲਬ ਰਾਜਾ ਵੜਿੰਗ ਆਏ, ਉਹਨਾਂ ਦੇ ਨਾਅਰੇ ਲੱਗੇ, ਕੈਂਡੀਡੇਟ ਦੇ ਨਾਅਰੇ ਲੱਗੇ, ਲੋਕ ਉਹਨਾਂ ਨੂੰ ਉਹਨਾਂ ਦੇ ਕੈਡਰ ਨੇ ਐਕਸੈਪਟ ਨਹੀਂ ਕੀਤਾ ਜੀ ਮਤਲਬ ਨਾ। ਸੋ ਕਾਂਗਰਸ ਪਾਰਟੀ ਤਾਂ ਮਤਲਬ ਆਲ ਆਲਰੇਡੀ ਦੋਫਾੜ ਹੋਈ ਚੁੱਕੀ ਹੈ।
Dr.Balbirsingh ਜੀ, ਜਿਹੜੇ ਕਿ ਲੋਕ ਸਭਾ ਪਟਿਆਲਾ ਤੋਂ ਆਮ ਆਦਮੀ ਪਾਰਟੀ ਵੱਲੋਂ ਉਮੀਦਵਾਰ ਨੇ ਔਰ ਇੱਕ ਜੂਨ ਨੂੰ ਇਲੈਕਸ਼ਨ ਹੋਣੀ ਹੈ, ਅੱਜ ਵਿਧਾਨ ਸਭਾ ਨਾਭਾ ਦੇ ਵਿੱਚ ਆਏ ਔਰ ਮੰਡੀਆਂ ਦਾ ਦੌਰਾ ਕਰ ਰਹੇ ਆ। ਨਾਭਾ ਦੀ ਦਾਣਾ ਮੰਡੀ, ਜਿਹੜੀ ਕਿ ਏਸ਼ੀਆ ਦੀ ਦੂਜੇ ਨੰਬਰ ਦੀ ਸਭ ਤੋਂ ਵੱਡੀ ਦਾਣਾ ਮੰਡੀ, ਇਹਦੇ ਵਿੱਚ ਆਏ ਨੇ। ਕਿਸਾਨਾਂ ਨਾਲ ਗੱਲਬਾਤ ਕਰ ਰਹੇ ਆ, ਮਜ਼ਦੂਰਾਂ ਨਾਲ ਗੱਲਬਾਤ ਕਰ ਰਹੇ ਆ, ਆੜ੍ਹਤੀ ਐਸੋਸੀਏਸ਼ਨ ਨੇ ਸਨਮਾਨ ਵੀ ਕੀਤਾ, ਉਹਨਾਂ ਦੀ ਸਮੱਸਿਆ ਵੀ ਸੁਣੀ ਹੈ। ਤੇ ਇਸ ਤੋਂ ਬਾਅਦ ਅਸੀਂ ਅਗੌਲ ਚੱਲੇ ਆ, ਪਾਸੋਂ ਸਾਰੀਆਂ ਮੰਡੀਆਂ ਦਾ ਦੌਰਾ ਕਰ ਰਹੇ ਹਾਂ ਅਸੀਂ ਤੇ ਬਹੁਤ ਅੱਛਾ ਰਿਸਪੌਂਸ ਹੈ ਜੀ। ਕਿਸਾਨ ਵੀ ਖੁਸ਼ ਹੈ ਔਰ ਮੰਡੀ ਦੇ ਵਿੱਚ ਕਿਤੇ ਕਿਤੇ ਕੋਈ ਜਿਵੇਂ ਬਾਰਦਾਨੇ ਦੀ ਕਿਤੇ ਪ੍ਰੋਬਲਮ ਆ, ਰਾਈਟ ਵੇ ਉਹਨੂੰ ਕਲੀਅਰ ਕਰ ਰਹੇ ਹਾਂ। ਕਈ ਬਾਰਦਾਨਾ ਕਿਤੇ ਸਮੱਸਿਆ ਕੋਈ ਆ ਰਹੀ, ਕਈ ਵਾਰੀ ਕੋਈ ਦੱਬ ਕੇ ਬਹਿ ਜਾਂਦਾ ਜੀ ਕਿ ਬਾਰਦਾਨਾ ਜਿਹੜਾ ਸਾਰਿਆਂ ਨੂੰ ਡਿਵਾਈਡ ਕਰਕੇ ਬਰਾਬਰ ਦਾ ਦਿੱਤਾ ਜਾਵੇ। ਮੋਇਸਚਰ ਦੀ ਕਿਤੇ ਕਿਤੇ ਪ੍ਰੋਬਲਮ ਆ, ਉਹ ਪਰਮਾਤਮਾ ਦੇ ਹੱਥ ਵੱਸ ਹੈ ਜੀ। ਬਾਕੀ ਸਾਰਾ ਕੁਝ ਠੀਕ ਚੱਲ ਰਿਹਾ ਔਰ ਮੰਡੀ ਦੀਆਂ ਕੁਝ ਮੇਜਰ ਸਮੱਸਿਆਵਾਂ ਜਿਹੜੀਆਂ ਨੇ ਉਹ ਬਜਟ ਨਾਲ ਹੋਣੀਆਂ ਨੇ ਜੀ। ਅਸੀਂ ਸਾਰਾ ਕੁਝ ਨੋਟ ਕਰ ਲਿਆ। ਸਾਡੇ ਪ੍ਰਧਾਨ ਕਰਮਜੀਤ ਸਿੰਘ ਜੀ ਲੌਰਾ, ਉਹਨਾਂ ਨੇ ਵੀ ਲਿਖਤੀ ਰੂਪ ਦੇ ਵਿੱਚ ਦਿੱਤਾ ਕਿ ਮੰਡੀਆਂ ਦੀਆਂ ਸਮੱਸਿਆਵਾਂ ਨੇ, ਉਹ ਸਾਰੀਆਂ ਸਮੱਸਿਆਵਾਂ ਜਿਹੜੀਆਂ ਨੇ ਉਹ ਤੇ ਗੌਰ ਕਰਕੇ ਸਾਰੀਆਂ ਸਮੱਸਿਆਵਾਂ ਹੱਲ ਕੀਤੀਆਂ ਜਾਣਗੀਆਂ, ਕਿਉਂਕਿ ਆਮ ਆਦਮੀ ਪਾਰਟੀ ਜੇ ਤਿੰਨ ਸਾਲ ਹਲੇ ਹੋਰ ਪਏ ਆ ਜੀ, ਜੇ ਕੋਈ ਹੋਰ ਮੈਂਬਰ ਪਾਰਲੀਮੈਂਟ ਆ ਗਿਆ ਉਹਨੇ ਕਿਹੜਾ ਕਰਨਾ ਕੁਝ ਕੰਮ, ਤਾਂ ਆਮ ਆਦਮੀ ਪਾਰਟੀ ਨੇ ਕਰਨਾ। ਸੋ ਇਸ ਕਰਕੇ ਸਭ ਨੂੰ ਬੇਨਤੀ ਕਰਦੇ ਹਾਂ ਕਿ ਵਿਸ਼ਵਾਸ ਰੱਖੋ, ਆਮ ਆਦਮੀ ਪਾਰਟੀ ਦਾ ਸਾਥ ਬਣਾ ਕੇ ਰੱਖੋ, ਸਾਰੇ ਕੰਮ ਠੀਕ ਹੋਣਗੇ ਜੀ।
ਕਣਕ ਦੇ ਬਹੁਤ ਵਧੀਆ ਪ੍ਰਬੰਧ ਨੇ ਜੀ। ਅਸੀਂ ਤਾਂ ਦੋ ਗੇਲ ਪਹਿਲਾਂ ਵੇਚ ਗਏ, ਨਾਲ ਦੀ ਨਾਲ ਚਾਰ ਵਜੇ ਨੂੰ ਵਿਹਲੀ ਹੋ ਕੇ ਵਗ ਜਾਂਦੇ ਹਾਂ।
ਪੇਮੈਂਟ ਸਾਡੀ ਦੂਜੇ ਦਿਨ ਖਾਤਿਆਂ 'ਚ ਆ ਗਈ। ਕਣਕ ਦਾ ਬਹੁਤ ਵਧੀਆ ਕੰਮ ਚੱਲ ਰਿਹਾ, ਐਨ ਕੋਈ ਦਿੱਕਤ ਨਹੀਂ ਆਈ।
ਮਾਨ ਸਰਕਾਰ ਵੱਲੋਂ ਜੋ ਵਾਅਦੇ ਕੀਤੇ ਸੀ ਕਿਸਾਨਾਂ ਨਾਲ।
ਮਾਨ ਸਰਕਾਰ ਵੱਲੋਂ ਜੋ ਵਾਅਦੇ ਕੀਤੇ ਨੇ ਐਨ ਸਾਰੇ ਪੂਰੇ ਹੋ ਰਹੇ ਨੇ।
ਕਣਕ ਦਾ ਇੱਕ ਇੱਕ ਦਾਣਾ ਜਿਵੇਂ ਭਗਵੰਤ ਮਾਨ ਕਹਿ ਰਹੇ ਖਰੀਦਿਆ ਜਾਊਗਾ।
ਹਾਂ ਹਾਂ, ਓਕਣੇ ਖਰੀਦਿਆ ਗਿਆ, ਓਕਣੇ ਲੋਡਿੰਗ ਹੋ ਰਹੀ ਆ, ਸਾਰਾ ਮਾਲ ਨਾਲ ਦੀ ਨਾਲ ਚੱਕਿਆ ਜਾ ਰਿਹਾ। ਅਸੀਂ ਬਹੁਤ ਵਧੀਆ ਦੇਖਦੇ ਹਾਂ ਜੀ, ਜੋ ਇਹਨਾਂ ਨੇ ਵਾਅਦੇ ਕੀਤੇ ਨੇ ਆਪਦੇ ਦੇਖਣ ਆਏ ਨੇ ਵੀ ਸਾਡਾ ਸਹੀ ਚੱਲਦਾ ਕੰਮ, ਬਹੁਤ ਸਹੀ ਕੰਮ ਚੱਲ ਰਿਹਾ, ਸਾਨੂੰ ਕੋਈ ਦਿੱਕਤ ਨਹੀਂ ਆਈ ਮਾਨ ਸਰਕਾਰ ਕੰਨੀਓ। ਜੋ ਜਿਵੇਂ ਇਹਨਾਂ ਨੇ ਕਿਹਾ ਸੀ ਓਕਣ ਸਾਰੀਆਂ ਸਾਡੀਆਂ ਗੱਲਾਂ ਪੂਰੀਆਂ ਕਰੀਆਂ ਨੇ, ਕੋਈ ਦਿੱਕਤ ਨਹੀਂ ਹੈ।